ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੇ ਤੁਸੀਂ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਐਡ ਪਵਾਉਣ ਲਈ ਹੇਠਾਂ ਦਿੱਤੇ ਪੱਟੀ ਦੇ ਵਿੱਚ ਪੀਲੇ ਅੱਖਰਾਂ ਵਿੱਚ ਦਿੱਤੇ ਹੋਏ WhatsApp number ਤੇ ਬਾਇਓਡਾਟਾ ਭੇਜੋ ਜੀ। ਨਵੇਂ ਤੋਂ ਨਵੇਂ ਰਿਸ਼ਤੇ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਰਿਸ਼ਤੇ ਲੈ ਕੇ ਆਏ ਹਾਂ ਜੀ ਕੁੜੀਆਂ ਦੇ। ਨਾਮ ਕੌਰ, ਸ਼ਾਰਟ ਟਾਈਮ ਡਿਵੋਰਸ ਹੈ ਜੀ, ਜ਼ਿਲ੍ਹਾ ਲੁਧਿਆਣਾ, ਕਾਸਟ ਜੱਟ ਸਿੱਖ, ਜਨਮ 8 ਫਰਵਰੀ 1995, ਪੜ੍ਹਾਈ ਮਾਸਟਰ ਫਾਰਮੇਸੀ, ਕੱਦ 5 ਫੁੱਟ 7 ਇੰਚ, ਭਰਾ ਇੱਕ ਮੈਰਿਡ ਕੈਨੇਡਾ PR, ਭੈਣ ਨੋ। ਮੰਗ ਹੈ ਜੀ ਇਹਨਾਂ ਦੀ ਮੁੰਡਾ ਕੈਨੇਡਾ ਜਾਂ USA ਦਾ PR ਹੋਵੇ ਤੇ ਚੰਗੀ ਜਾਇਦਾਦ ਹੋਵੇ। ਇਸ ਪਰਿਵਾਰ ਦਾ ਸੰਪਰਕ ਨੰਬਰ ਹੈ ਜੀ 9914377212। ਅਗਲਾ ਨੰਬਰ ਹੈ ਜੀ 81464 06248। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜ਼ਿਲ੍ਹਾ ਮੋਗਾ, ਕਾਸਟ ਜੱਟ ਸਿੱਖ, ਜਨਮ ਸਤੰਬਰ 1996, ਪੜ੍ਹਾਈ BSc nursing, ਕੱਦ 5 ਫੁੱਟ 7 inch, status Canada citizen, BC RN nurse, ਭਰਾ ਇੱਕ ਕੈਨੇਡਾ। ਮੰਗ ਹੈ ਜੀ ਕੈਨੇਡਾ PR citizen ਤੇ ਜ਼ਮੀਨ 8 ਏਕੜ ਪਲੱਸ ਹੋਵੇ ਜੀ, ਸੁਈਟੇਬਲ ਜੋਬ ਹੋਵੇ ਜਾਂ ਬਿਜ਼ਨਸ ਹੋਵੇ ਆਪਣਾ। ਪਰਿਵਾਰ ਦਾ ਸੰਪਰਕ ਨੰਬਰ ਹੈ ਜੀ +12042978134। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਜ਼ਿਲ੍ਹਾ ਬਰਨਾਲਾ, ਕਾਸਟ ਰਾਜਪੂਤ, ਜਨਮ 30 ਜਨਵਰੀ 1998, ਪੜ੍ਹਾਈ BSc nursing, PGI ਇਨ ਚੰਡੀਗੜ੍ਹ, ਕੱਦ 5 ਫੁੱਟ 7 ਇੰਚ, ਭਰਾ ਇੱਕ ਅਨਮੈਰਿਡ, ਭੈਣ ਇੱਕ ਅਨਮੈਰਿਡ, ਕੰਮ nurse in HSE in Ireland, residence status in Ireland, stamp critical skill permit। ਮੰਗ ਹੈ ਜੀ ਮੁੰਡਾ ਆਸਟ੍ਰੇਲੀਆ ਜਾਂ ਨਿਊਜ਼ੀਲੈਂਡ ਦਾ ਪੱਕਾ ਹੋਵੇ, ਕੋਈ ਬੱਚਾ ਨਹੀਂ, ਕੇਵਲ ਡਿਵੋਰਸ ਹੋਇਆ ਹੈ। ਪਰਿਵਾਰ ਦਾ ਸੰਪਰਕ ਨੰਬਰ ਹੈ ਜੀ 9814036190। ਅਗਲਾ ਨੰਬਰ ਹੈ 6339395743। ਜੇ ਇਹਨਾਂ ਰਿਸ਼ਤਿਆਂ ਨਾਲ ਤੁਹਾਡਾ ਰਿਸ਼ਤਾ ਮੈਚ ਕਰਦਾ ਹੈ, ਤੁਸੀਂ ਦਿੱਤੇ ਹੋਏ ਪਰਿਵਾਰਾਂ ਦੇ ਸੰਪਰਕ ਨੰਬਰ ਤੇ ਕੰਟੈਕਟ ਕਰ ਸਕਦੇ ਹੋ ਜੀ। ਤੁਹਾਡੇ ਲਈ ਅਸੀਂ ਨਵੇਂ ਤੋਂ ਨਵੇਂ ਰਿਸ਼ਤੇ ਲੈ ਕੇ ਆਵਾਂਗੇ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਨੰਬਰਾਂ ਸਮੇਤ ਰਿਸ਼ਤੇ ਲੈ ਕੇ ਆਉਂਦੇ ਰਵਾਂਗੇ ਜੀ। ਸਤਿ ਸ਼੍ਰੀ ਅਕਾਲ ਜੀ।